ਤੇ ਆਪਾਂ ਅੱਜ ਲੱਗੇ ਆਂ ਗਰਾਊਂਡ 'ਚ ਕੱਢਣ ਪਾਣੀ, ਮੀਂਹ ਪੈ ਜਾਂਦਾ ਰੋਜ਼। ਤੇ ਅੱਜ ਲਾਵਾਂਗੇ ਸਪ੍ਰਿੰਟਾਂ ਉਹਦੇ ਪੁਲ ਦੇ ਤਾਂਹ ਨੂੰ, ਠੀਕ ਆ?
ਹਾਂਜੀ।
ਉਹ ਤੋਂ ਬਾਅਦ ਬੈਠਕਾਂ ਚੱਲਣਗੀਆਂ। ਹਾਂਜੀ। ਤੇ ਆਹ ਪਾਣੀ ਕੱਢ ਦੋ, ਜਿੰਨੀ ਕੁ ਸੁੱਕੂਗੀ ਓਨੀ ਸਹੀ। ਜੇ ਕੱਲ੍ਹ ਨੂੰ ਵੀ ਮੰਨ ਲਓ ਜੇ ਮੀਂਹ ਫੇਰ ਪੈਂਦਾ, ਪਾਣੀ ਤੇ ਨਿਕਲਦਾ ਜਾਊ ਨਾਲ ਦੀ ਨਾਲ ਹੀ। ਚੱਲ ਪਵਨ, ਹਾਂ, ਅੱਗੋਂ ਨਾ ਕਰ ਬੜਾ।
ਯੈਸ।
ਆ ਉੱਥੋਂ ਕੱਢ, ਉੱਥੋਂ ਕੱਢ।
ਉਹ ਪਰਾਂ ਆਇਓ। ਇੱਥੇ
ਪੈਰ ਤੇ ਮਾਰਦੇ, ਬੂਟ ਵੱਢਦੇ ਮੇਰਾ ਕੇ।
ਬੂਟ ਦੀ ਗੱਲ ਆ।
ਪੈਰ ਵੱਢਦੇ ਗੇ।
ਹਾਂ। 2 ਸਾਲ ਹੋ ਗਏ ਬੂਟਾਂ ਨੂੰ, ਹੁਣ ਖਰਾਬ ਕਰਦੇ ਤੂੰ ਲਾਸਟ।
ਵੱਢਦੇ ਵੱਢਦੇ ਕਿ ਵੀ ਇਹ ਨਾ ਹੋਵੇ ਗਰਾਊਂਡ ਡੰਡਾ ਬੜਾ ਫੇਰਦਾ, ਇਹ ਨਾ ਹੋਵੇ ਰਗੜਦਾ। ਸੱਟ ਲਾ ਲਓ ਕੋਚ ਦੇ ਪਤਾ ਵਧੀਆ।
ਕੋਟਾ ਵੀ ਪੈਣ ਲੱਗ ਪਈਆਂ ਜੋ ਇੰਨੀ ਕੁ ਨਾ।
ਨਹੀਂ, ਆਹੋ, ਮਿਹਨਤ ਪਵਨ, ਤੈਨੂੰ ਮੈਂ ਦੱਸੀ ਗੱਲ, ਗੱਲ ਪੁੱਤ ਮਿਹਨਤ ਤੇ ਮੁੱਕਦੀ ਆ। ਹੁਣ ਤੂੰ ਮਿਹਨਤ ਲਾਉਣ ਡਿਆ, ਪਾ ਹੀ ਗਿਆ ਕੌਡੀਆਂ, ਪਾਈਆਂ ਕਿ ਨਹੀਂ? ਕੱਲ੍ਹ ਪਿਆ ਜੱਫਾ ਕੋਈ? ਹਾਂ, ਤੇ ਫੇਰ ਇਦਾਂ ਹੀ ਆ ਪੁੱਤ, ਜਿੰਨੀ ਮਿਹਨਤ ਲਾਓਗੇ ਓਨੇ ਤਗੜੇ ਹੋਵੋਗੇ। ਬਾਕੀ ਹਰ ਬੰਦੇ ਦਾ ਆਪੋ ਆਪਣਾ ਤਰੀਕਾ ਮਿਹਨਤ ਲਵਾਉਣ ਦਾ ਆਪਣਾ, ਆਪਾਂ ਸਾਰੇ ਬੰਦਿਆਂ ਦਾ ਇੱਕੋ ਜਿਹਾ ਤਰੀਕਾ ਨਹੀਂ ਹੁੰਦਾ। ਠੀਕ ਹੈ? ਨਿਕਲ ਜਾਣਾ, ਨਿਕਲ ਜਾਣਾ, ਨਾ ਕਰ।
ਲੱਗ ਗਿਆ ਨਾ, ਪੈ ਗਿਆ ਨਾ ਚਾਲੇ ਪਾਣੀ।
ਇਧਰੋਂ, ਇਧਰੋਂ ਵੱਢ।
ਇੱਥੋਂ ਡੂੰਘਾ ਕਰ ਉਦਾਂ।
ਇੰਨਾ ਇੰਨਾ ਹੀ ਡੂੰਘਾ ਕਰਨਾ ਹੀ। ਕਰਦੇ, ਇੱਥੇ, ਇੱਥੇ ਕਰਦੇ ਮਿੱਟੀ, ਕੋਈ ਨਹੀਂ, ਇਹ ਪੱਧਰੀ ਕਰ ਲਾਂਗੇ ਬਾਅਦ ਚ।
ਜਿੱਥੇ ਵੀ ਪਾਵਾਂ ਤੈਨੂੰ ਕੈਂਚੀ ਨਹੀਂ ਪੈ ਗਈ ਸੀ। ਇਹ ਆਪਣਾ ਚੀਕੀਆਂ ਲੈਂਦਾ, ਇਹਨੇ ਪੰਪ ਮਾਰ ਕੇ ਸਟਾ ਲਿਆ ਸੀ ਨਾ।
ਕਿਹਦਾ ਭਲਾ?
ਤੇਰਾ।
ਮੈਂ ਕੱਲ੍ਹ ਸ਼ਹਿਰ ਚੱਲ ਗਿਆ, ਮੈਚ ਦਾ ਪਤਾ ਨਹੀਂ ਲੱਗਾ, ਅਚਾਨਕ ਹੀ ਹੋ ਗਿਆ ਨਾ।
ਹਾਂ, ਨਾ ਵੱਡਾ ਰਗੜਿਆ ਗਿਆ ਸੀ।
ਉਹ ਅੱਗੋਂ ਵੀ, ਅੱਗੋਂ ਵੀ ਕੱਢ, ਜੋਬਣਾ, ਅੱਗੋਂ ਵੀ ਕੱਢ।
ਲੱਗਦਾ ਵੀ ਲਾਲ ਨਿੱਕਰ ਵਾਲਾ ਜ਼ਿਆਦਾ ਤੇਰੇ ਤੇ ਸੀ ਸਿੱਧਣ ਚ।
ਪੰਜੇ ਤੱਕ ਪੇਟ ਮਾਰ ਕੇ ਇੱਕ ਵਾਰੀ ਪਾਉਣ ਲੱਗ ਚਲਾ ਇਹ।
ਬਸ ਤੇ।
ਉਹ ਉਧਰ, ਉਧਰ, ਉਧਰ।
ਸਾਰਾ ਜਾਣਦਾ।
ਮੱਖਣ ਦੇ
ਕੱਢ, ਅੱਗੋਂ ਕੱਢ, ਹੋਰ ਕੱਢ।
ਪਾ ਖਾਲੀ ਵਿੱਚ ਧਾਰ ਦੇ।
ਉਹ ਆਂਹਦਾ ਮੈਂ ਲੈਂਟਰ ਪਾ ਕੇ ਆਇਆ।
ਜਿਹੜਾ ਸਟਾਰਟਿੰਗ ਪੁਆਇੰਟ ਆ ਨਾ,
ਓਏ,
ਜਿਹੜਾ ਸਟਾਰਟਿੰਗ ਪੁਆਇੰਟ ਨਾ ਇਹੋ ਰੱਖਿਓ ਇੱਥੋਂ, ਠੀਕ ਆ? ਤੇ ਉੱਥੇ ਜਦੋਂ ਸਪ੍ਰਿੰਟ ਮਾਰ ਕੇ ਚੱਲ ਗਏ ਨਾ, ਉੱਥੇ ਜਾਂਦਿਆਂ ਹੀ 15 ਡੰਡ ਮਾਰਨੇ ਆ ਤੇ ਫੇਰ ਤੁਰ ਕੇ ਇੱਥੇ ਆਉਣਾ, ਫੇਰ ਦੂਜੀ ਸਪ੍ਰਿੰਟ ਸਟਾਰਟ ਹੋਣੀ ਹੈ। ਠੀਕ ਹੈ? ਉੱਥੇ ਵੱਡੇ ਡੰਡ ਮਾਰਨੇ, ਠੀਕ ਆ? ਡੰਡ ਮਾਰਨੇ ਮੇਰੀ ਵੱਲੋਂ, ਭਾਵੇਂ ਨਿੱਕੇ ਮਾਰਿਓ ਤੇ ਭਾਵੇਂ ਵੱਡੇ ਮਾਰਿਓ, ਠੀਕ ਆ? ਹਾਂ। ਚੱਲ ਗਏ?
ਭੀਮ।
ਅਰੇ ਭੀਮ ਦੇ ਪਰੇ ਕਰ ਲਾ ਤੂੰ।
ਸਾਰੇ ਬਰਾਬਰ ਭੱਜਾ ਕਰੋ ਯਾਰ।
ਡੰਡ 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 ਮਿੰਟੋ ਸਲੋ ਕਰ ਦਿੰਦੇ। ਜਿੱਥੇ ਜ਼ੋਰ ਮਾਰਨਾ ਹੁੰਦਾ, ਇੱਥੇ ਸਲੋ ਕਰਦੇ ਜੇ ਤੁਸੀਂ। ਇੱਥੋਂ ਫੁੱਲ ਜ਼ੋਰ ਮਾਰਿਆ ਕਰੋ। ਔਰ ਰਾਜਾ ਮਾਰ ਕੇ ਤੁਰ ਵੀ ਪੈਂਦਾ ਜੇ, ਤੇ ਤੁਸੀਂ ਜਗ੍ਹਾ ਲੱਭਦੇ ਰਹਿੰਦੇ ਜੇ। ਅੱਗੇ ਆਉਣਾ ਹੀ ਸਾਰਿਆਂ ਨੂੰ, ਠੀਕ ਆ? ਗੁਰਵਿੰਦਰ ਸਿੰਘ ਘਾਂਗਾ।
ਪਹਿਲਾਂ ਲੈਣ ਦੇ।
ਚੱਲ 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 ਵਿੱਕੀ ਬ੍ਰੋ, ਮਿੰਟੋ ਮਿੰਟ, ਮਿੰਟੋ ਮਿੰਟ, ਮਿੰਟੋ ਮਿੰਟ। ਜਾਂਦਿਆਂ ਨਹੀਂ ਬਣਾਇਆ ਕਰਨਾ। ਹਾਂ,
ਤੁਸੀਂ ਕੀ ਕਰਨ ਦਾ ਵੇ?
ਬਰਾਬਰ ਆਓ ਪਹਿਲਾਂ ਸਾਰੇ ਓਏ।
ਮੈਂ ਕੁਛ ਤਾਂ ਦਇਆ ਗੜਬੜ ਹੈ।
ਆ ਮਗਰਲੇ ਨਾਲ ਮਿਲੋ ਜਾ ਕੇ, ਫੇਰ ਭੱਜਿਓ ਜਦੋਂ ਮੈਂ ਆਵਾਜ਼ ਦਿੱਤੀ। ਆਏ ਨਹੀਂ ਭੱਜਣਾ। ਬਰਾਬਰ ਆਓ, ਬਰਾਬਰ।
ਪਹਿਲਾਂ ਗੋਲੀ ਦੇ ਲੈ ਫੜੇ ਵੇਲੇ ਬੇਟ ਪਹਿਲਾਂ ਲੈਣ ਦੇ।
ਖਿੱਚ ਕੇ, ਖਿੱਚ ਕੇ, ਖਿੱਚ ਕੇ, ਖਿੱਚ ਕੇ। ਚੱਲ ਹਰੀਸ਼। ਘੰਟੇ ਨੂੰ ਖਿੱਚ ਕੇ, ਤੇਰੀ ਪੈਂਟ ਨਹੀਂ ਹੈਗੀ। ਬੰਦੇ ਪੰਜ ਸੱਤ ਆ, ਬਰਾਬਰ ਉਹਨਾਂ ਦੇ। ਹਾਂ, ਤੇਜ਼ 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 ਤੇਜ਼। ਤੁਰੇ ਚੱਲੋ, ਤੁਰੇ ਚੱਲੋ, ਲਾ ਕੇ ਤੁਰੇ ਚੱਲੋ। ਕਿੱਦਾਂ, ਠੀਕ ਜੇ? ਚਲੋ ਚਲੋ, ਲਾਓ ਚਪਲਾਂ ਤੁਸੀਂ ਵੀ, ਚਲੋ ਚਲੋ ਨਾਲ ਤੁਸੀਂ ਵੀ। ਬਰਾਬਰ ਹੋ ਸਾਰੇ, ਬਰਾਬਰ। ਬਰਾਬਰ ਹੋ ਜਾਓ, ਬਰਾਬਰ। ਖਿੱਚ ਕੇ, ਖਿੱਚ ਕੇ, ਖਿੱਚ ਕੇ। ਆਇਆ, ਚੱਲ ਅੱਗੇ, ਸਾਰਿਆਂ ਤੋਂ ਅੱਗੇ ਚੱਲ, ਅੱਗੇ ਖਿੱਚ। ਡਾ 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 ਡਾ, ਖਿੱਚ ਕੇ, ਖਿੱਚ ਕੇ, ਖਿੱਚ ਕੇ। ਜਗ੍ਹਾ ਹੀ ਨਹੀਂ ਮਿਲਦੀ। ਆ ਆ ਇਹਨਾਂ ਭਲਵਾਨਾਂ ਵਾਸਤੇ ਜਗ੍ਹਾ ਛੱਡ ਦਿਆ ਕਰੋ ਯਾਰ, ਇਹਨਾਂ ਨੂੰ ਟਾਈਮ ਬੜਾ ਲੱਗਦਾ।
ਕਿਹੜਾ ਰਾਜਾ ਰੂਆ, ਕਿਹੜਾ ਰਾਜਾ?
ਰਾਜਾ, ਕੀ ਗੱਲ, ਜਗ੍ਹਾ ਨਹੀਂ ਮਿਲਦੀ? ਡੰਡ ਲਾ ਵੀ ਲਈ? ਕਿਉਂ ਨਹੀਂ ਲਾਉਂਦਿਆ? ਹੈਂ,
ਉੱਥੇ ਲਾਈ ਤੇ
ਕਾਹਤੋਂ ਨੀ ਲਾਉਂਦਿਆ?
ਚਲੋ ਮੈਂ ਆਪੇ ਲਾ ਦੂੰਗਾ।
ਲਾਉਣੇ ਆ, ਛੱਡਣੇ ਨਹੀਂ, ਪੰਜ ਹੀ ਮਾਰ ਵਿੱਚ, ਠੀਕ ਆ?
ਰਹਿ ਗਿਆ।
ਚੱਲ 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 ਗੁਰਵਿੰਦਰ।
ਸਲੋ ਜਾਓ ਇੱਥੋਂ ਪਹਿਲਾਂ, ਕੂਲ ਡਾਊਨ, ਆਪਣੀ ਬਾਡੀ ਡਾਊਨ ਕਰੋ ਪੂਰੀ ਪਹਿਲਾਂ ਨਾ। ਇੱਥੋਂ ਹੌਲੀ ਜਾਓ, ਇੱਕੇ ਦਮ ਪਾਣੀ ਨਹੀਂ ਪੀਣਾ, ਥੋੜਾ ਸਲੋ ਐ ਪੂਰਾ ਧੜਕਣ ਥੱਲੇ ਜਾਣ ਦੋ ਆਪਣੀ ਹਾਰਟ ਬੀਟ, ਫੇਰ ਪਾਣੀ ਪੀਓ। ਚਲੋ। ਹਾਂ, ਚੱਲ।
ਕਿੰਨੇ ਸਪ੍ਰਿੰਟ ਮਾਰਨੀ ਉਸਤਾਦ ਜੀ?
ਚੱਲੀ ਜਾਓ, ਮੈਂ ਆਪੇ ਬੰਦ ਕਰਾ ਦੂੰਗਾ। ਕੀ ਹੋ ਗਿਆ ਜੇ? ਅੱਜ ਤੇ ਸ਼ੁਰੂਆਤ ਹੀ ਹੋਈ ਆ, 11 ਸਪਰੈਂਟਾਂ ਹੋਈਆਂ ਜੇ।
ਇੱਥੋਂ ਪੂਰੀ ਬਣਾਉਣੀ।
ਇੱਥੋਂ ਬੰਦ ਕਰ ਲਿਆ ਕਰ। 13 ਸਪਰੈਂਟਾਂ ਹੋਈਆਂ ਜੇ ਸਾਰੀਆਂ। ਇਹਨਾਂ ਦੇ ਮਾਰ, ਇਹਨਾਂ ਦੇ ਪਲੇਅਰਾਂ ਦੇ ਮਾਰ ਯਾਰ, ਇੱਧਰ ਪਛਾਣ ਜਾ। ਓਏ, ਆਪਣੇ ਵੇਟ ਮੁਤਾਬਕ ਹੋ ਬੰਦੇ।
ਪਵਨ ਆ ਜਾ।
ਠੀਕ ਹੈ, ਵੇਟ ਮੁਤਾਬਕ ਜੋੜੀ ਜੋੜੀ ਕਰੋ। ਹੋ, ਇੱਧਰ ਹੋ ਪਵਨ। ਹਾਂ। ਓਏ, ਇੰਨਾ ਟਾਈਮ ਲੱਗਦਾ? ਚਲੋ ਤੂੰ ਮੋਦੀ।
ਸ਼ੰਨੂ ਆ ਜਾ।
ਠੀਕ ਆ।
ਮੈਂ ਮਾਨ ਕਰਦਾ।
ਤੂੰ ਰਾਜੇ ਨਾਲ।
ਓ ਸਾਲਿਆ, ਹੋ ਗਾਂਹ ਫਿਰ।
ਹਾਂ? ਇਹਦੇ ਨਾਲ? ਨਹੀਂ, ਨਹੀਂ, ਤੂੰ ਇੱਧਰ ਆ, ਇੱਧਰ ਆ। ਤੂੰ ਉਹਨੂੰ ਕੀ ਕਹਿਣਾ, ਇੱਧਰ ਆ ਤੂੰ, ਇੱਧਰ ਆ।
چل اوہ نہیں مندا۔ اوہ میرے ایریا اوہدا ارادہ صحیح آ۔
توں آ تے توں آ جوڑی تے تیری گگو نا تے تیری
چھڈ جا۔ دو دو جوڑیاں چڑھاؤ۔
تیری گولے۔
تینوں یار میں ہولا چکنا۔ تینوں دو چار نال لمکا لیا کراں گے۔
تسیں، ہاں، تسیں نکے جیہے، ٹھیک اے۔
نہیں مودی۔ کوچ صاحب، ہو گیا اینا ٹائم۔
ٹھیک اے، نکے جیہے۔ ہن پتا کی کرنا اے؟ اوئے، جوڑی جوڑی چکنا اے اک دوجے نوں تے بھج کے چڑھنا اوہ پل تے۔ تے جدوں اوہ پا کے آیا کرو، ਠੀਕ ਆ، ਸਾਰੇ ਜਿੰਨੇ ਦਿਨ ਮੀਂਹ ਪੈਂਦਾ। ਤੁਸੀਂ ਏਦਾਂ ਆਉਂਦੇ, ਹੁਣ ਆਹ ਤੁਹਾਨੂੰ ਪਤਾ ਥੱਲੇ ਇੱਟਾਂ ਏ ਤੇ ਮੈਂ ਹੁਣ ਇਹ ਗਲਤੀ ਤੁਹਾਡੀ ਆ, ਮੈਂ ਜਿਹੜੀ ਮਿਹਨਤ ਲਵਾਉਣੀ ਉਹ ਮੈਂ ਲਵਾਉਣੀ ਲਵਾਉਣੀ ਆ, ਮੈਂ ਕਿੱਦਾਂ ਛੱਡ ਦੂੰਗਾ? ਚਲੋ, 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 ਉੱਥੇ ਚਲੋ।
ਓਏ, ਓ ਸੂਏ ਨਾ ਛੱਡੀਂ ਵੇਲਾ।
ਉਹ ਨਾ ਸੂਏ ਛੱਡ ਦੇ।
ਆ ਗਲਾ ਤਾਂ ਆ ਚੱਲੀਏ, ਡੰਡ ਕੀ ਮਾਰੇ।
ਆ ਜਾ।
ਇਹ ਤਾਂ ਮੈਂ ਉੱਤੇ ਬਹਿ ਗਿਆ, ਮੈਂ ਮਾਰ ਦੂੰਗਾ।
او بس کر۔
اوئے، گانہہ ہو جا کرو یار۔ اوئے۔
نانک دے۔
سیم، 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 ਜਿਹੜੇ ਬੰਦੇ ਨੇ ਚੁੱਕਿਆ ਸੀ ਉਹਨੇ ਡੰਡ ਮਾਰਨੀ, ਸਾਰੇ ਡੰਡ ਮਾਰੋ। ਨਾਲ ਦੀ ਨਾਲ ਹੀ।
ਡੰਡ ਮਾਰੋ, ਕਿੰਨੇ ਚੁੱਕਿਆ ਸੀ?
ਡੰਡ ਮਾਰੋ, ਡੰਡ, ਡੰਡ, ਦੂਜੇ ਵੀ।
ਓਏ ਇੱਥੇ ਮਾਰੋ।
ਓਏ ਡੰਡ ਸਾਰੇ ਵਾਸਤੇ ਆ। ਮਾਰੋ, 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 ਹਾਂ।
ਮੈਂ ਉਹਨੇ ਮਾਰਨੇ ਕਿਤੇ ਕਿੰਨੇ ਚੁੱਕਿਆ।
ਤੂੰ ਇਹਨੂੰ ਚੁੱਕ ਕੇ ਲਾਈ ਜਾ ਸਾਰੀਆਂ ਹੀ, ਠੀਕ ਆ? ਹਾਂ। ਚਲੋ ਉਧਰ।
ਇੱਥੇ ਆ ਕੇ ਪੜ ਜਾਂਦੀ।
ਓਏ ਉਹ ਉੱਥੇ ਛੱਡਣਾ ਯਾਰ ਉੱਤੇ, ਇੱਥੇ ਸੁੱਟ ਦਿੰਦੇ ਜੇ, ਇੰਨੀ ਜਾਨ ਨਹੀਂ ਹੈਗੀ ਤੁਹਾਡੇ ਚ। ਇੱਥੇ ਛੱਡਿਆ ਕਰੋ ਆ ਕੇ, ਇੱਥੇ ਆ, ਇੱਥੇ ਪੁਲ ਵਾਲੇ ਫਰਸ਼ ਤੇ। ਤੁਸੀਂ ਸੁੱਟ ਦਿੰਦੇ ਇੱਥੇ ਇੱਟਾਂ ਦੇ, ਇੱਥੋਂ ਨੇ ਜ਼ੋਰ ਲੱਗਣਾ ਹੁੰਦਾ, ਇੱਥੇ ਲਿਆ ਕੇ ਤਾਰ ਦਿੰਦੇ ਜੇ ਉਹ ਹਰੀਸ਼ ਦੇ ਪੈਰਾਂ 'ਚ ਹੀ।
ਠੀਕ ਹੈ ਵੀਰ ਜੀ।
ਸਾਰਾ ਕੁਛ ਠੀਕ ਆ।
ਚੱਲਦੇ ਰਹੋ, ਚੱਲਦੇ।
ਚੱਲ ਮੈਂ ਮੁੜ ਕੇ ਲੇਟ ਹੋ ਜਾਣਾ।
ਕੋਈ ਨਹੀਂ, ਮੋਟਰਸਾਈਕਲ ਮਸਾਂ ਹੋ ਰਹੀ ਆ। ਚੱਲ, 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 ਤੇਜ਼, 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 ਤੇਜ਼।
ਜ਼ਿੰਦਾਬਾਦ।
ਉਹ ਤਾਂਹ ਜਾ ਕੇ ਛੱਡਣਾ, ਤਾਂਹ ਜਾ ਕੇ। ਖਿੱਚ ਕੇ, ਖਿੱਚ ਕੇ, ਖਿੱਚ ਕੇ, ਖਿੱਚ ਕੇ। ਹਾਂ, ਹਾਂ, ਚਲੋ, ਚਲੋ। ਸ਼ੁਰੂ ਕਰੋ। ਖਿੱਚ ਕੇ, ਖਿੱਚ ਕੇ। ਓਏ ਆਹ ਜਿਹੜੇ ਮਗਰ ਵਾਲੇ ਬੰਦੇ ਆ, ਟਾਈਮ ਬੜਾ ਖਰਾਬ ਕਰਦੇ ਤੁਸੀਂ। ਓਏ ਜੋਬਨ ਤੇ ਪਵਨ।
ਥੱਲੇ ਜਾ।
ਚੱਲ, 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 ਚੱਲ। ਚੱਲ।
ਹਾਏ ਮਰੋ ਮੋਟੇ।
ਲੇਟ। ਮੈਨੂੰ ਇਹ ਗੱਲ ਦੱਸੋ।
ਉਹ ਸ਼ਦਾਈ ਦੋਵੇਂ ਤੇ ਮੈਂ ਰੱਖੋ। ਠੀਕ ਆ ਗੱਲ।
ਠੀਕ ਆ।
ਉਹ ਕਹਿੰਦੇ ਤੁਸੀਂ ਗੱਲ ਕਿਉਂ ਨਹੀਂ ਮੰਨਦੇ ਹੋ ਜੋ?
ਜਾਂ ਤੇ ਤੁਸੀਂ
ਲੈ।
ਠੀਕ ਆ, ਜਾਂ ਤੁਸੀਂ ਪਾਣੀ ਪੀ ਲਓ, ਇੱਕੋ ਕੰਮ ਕਰੋ, ਨਹੀਂ ਤੇ ਮੈਂ ਪਾਣੀ ਪੀਣ ਨਹੀਂ ਦੇਣਾ, ਪਾਣੀ ਦਾ ਨਾਂ ਨਹੀਂ ਆਉਣਾ ਚਾਹੀਦਾ ਤੁਹਾਡੇ ਕੋਲ। ਉਹ ਠੀਕ ਆ, ਹੁਣ ਤੁਹਾਨੂੰ ਪਾਣੀ ਪੀਣ ਨੂੰ ਆਖਿਆ ਤੇ ਤੁਸੀਂ ਆਪਣੀ ਮਰਜ਼ੀ ਨਾਲ ਤੁਰ ਪਏ ਜੇ।
ਹਾਂ, ਤੂੰ ਕਿਹਾ ਈ।
ਖਲੋਣ ਨਹੀਂ ਦੇਣਾ ਮੈਂ। ਠੀਕ ਆ, ਪਾਣੀ ਤਰਸੋਗੇ ਵੀ ਪਾਣੀ ਹੈਗਾ ਕਿੱਥੇ ਆ।
ਮੈਂ ਨਹੀਂ ਕੀਤਾ ਕੁਝ।
ਚਲੋ। ਪੀਓ, ਪੀਓ ਫਟਾਫਟ। ਇੱਥੇ ਲਿਆਓ ਬੋਤਲ, ਇੱਥੇ ਲਿਆ, ਇੱਥੇ ਹੀ।
ਕੋਚ ਸਾਹਿਬ।
ਹੁਣ ਪਤਾ ਕਿਹੜੀ ਲੱਗਣੀ ਆ?
ਜੇ ਮੰਨੋਗੇ ਮੈਂ ਇੱਕ ਲਵਾਂਗਾ ਫੇਰ।
ਕੀ?
ਇੱਕ ਦੱਸਾਂ ਫੇਰ।
ਨਹੀਂ, ਮੈਨੂੰ ਪਤਾ ਏ।
ਇੱਕ।
ਉਹ ਮੈਨੂੰ ਪਤਾ ਕਿਹੜੀ ਮੈਂ ਸਹੀ ਲੱਗਣੀ ਆ ਨਾ। ਜਿਹੜਾ ਬੰਦਾ ਇਹ ਇੱਧਰ ਆ ਓਏ, ਦੂਜਾ ਮਰਾ। ਇੱਧਰ ਆ ਮੇਰੇ ਕੋਲ, ਚੱਲ। ਇੱਧਰ ਵੇਖੋ, ਚੜ੍ਹ ਜਾ। ਤਾਂ, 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 ਗਲ 'ਚ ਹੱਥ ਰੱਖਣਾ, ਇਹਦੇ ਨਾਲ ਨਹੀਂ, ਖਿੱਚ ਕੇ ਨਹੀਂ ਇਹ ਲੱਗਣੀ। ਇਹਦੇ 'ਚ ਗਲ 'ਚ ਹੱਥ ਰੱਖਣਾ। ਤੇ ਨਾ, ਨਾ ਮਾਮਾ, ਗਲ ਘੁੱਟਣਾ, ਗਲ ਨਹੀਂ ਘੁੱਟਣਾ। ਠੀਕ ਆ, ਪਿੱਛੇ ਅੱਗੇ ਥੱਲੇ ਬਾਹਾਂ ਕਰ ਲੈ ਨਾ, ਠਾਂਹ ਕਰ, ਹਾਂ, ਇੱਦਾਂ। ਤੇ ਇਹ ਲਾਉਣੀ ਪਤਾ ਕਿੱਦਾਂ ਵਾ? ਇੱਧਰੋਂ ਲਾਉਂਦੇ ਚੜ੍ਹਨਾ ਵਾ ਬਾਡੀ ਨੂੰ ਤਾਂਹ ਨੂੰ। ਇਹ ਲੱਗਣੀ ਪਤਾ ਕਿੱਦਾਂ ਵਾ? ਤੁਹਾਡਾ ਜਿਹੜਾ ਸਟੈਪ ਆ ਨਾ, ਅੱਗੇ ਆਪਾਂ ਤੇਜ਼ ਭੱਜਣ ਡਏ ਆਂ ਏਦਾਂ। ਹੁਣ ਭੱਜਣਾ ਨਹੀਂ ਆ।
ਤੁਰਨਾ।
ਨਾ, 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 ਹੁਣ ਏਦਾਂ ਲੱਗਣੀ, ਏਦਾਂ, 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 ਐ ਰੁਕ, ਏਦਾਂ। ਠੀਕ ਆ?
ਬਸ ਠੀਕ
ਉਹ ਠੀਕ ਆ। ਕਿੱਦਾਂ? ਇੱਧਰ ਵੇਖ ਲਓ।
ਬੰਦਾ।
ਫੇਰ ਵੇਖੋ, ਏਦਾਂ।
ਗੋਲਾ ਲੈ ਲਾ।
ਉਧਰ ਫੇਰ ਆਉਣਾ।
ਗੋਲਾ।
ਉਹ ਠੀਕ ਆ।
ਇੱਕ ਹੋਰ।
ਬੰਦਾ
ਤੂੰ ਵੀਡੀਓ ਬਣਾਉਂਦਾ ਥੱਕ ਜਾਣਾ।
ਨਾ, ਹਾਂ, ਨੈਕਸਟ ਬੰਦਾ ਉਹ ਇੱਥੇ ਆ ਕੇ ਦੂਜਾ ਜਿਹੜਾ ਦੂਜਾ ਸ਼ੁਰੂ ਹੋਣਾ ਜੇ। ਉਹ ਠੀਕ ਆ, ਪਾਣੀ ਪੂਣੀ ਪੀ ਲਓ। ਹਾਂ।
ਕਰਦਾ ਬੰਦ।
ਟਾਇਟ ਹੀ ਬੜਾ, ਕੀ ਗੱਲ ਆ ਯਾਰ। ਮਾਮਾ, ਜਦੋਂ ਮੇਰੀ ਗੱਲ ਸੁਣੋ, ਜਦੋਂ ਮਿਹਨਤ ਆਪਾਂ ਪੁੱਤ ਲਾਉਣ ਲੱਗ ਗਏ ਨਾ, ਉਦੋਂ ਐ ਪੂਰਾ ਦਿਲੋਂ ਮਿਹਨਤ ਲਾਓ। ਕਿੰਨਾ ਕੁ ਆਪਣਾ ਜ਼ੋਰ ਲੱਗਾ, 20 ਆਪਾਂ ਸਪ੍ਰਿੰਟਾਂ ਮਾਰੀਆਂ। ਉਹ ਪਰਾਂ ਜੋ ਅੱਗੋਂ।
ਓਏ। ਗੱਲ ਸੁਣ ਮੇਰੀ। ਇੱਕ ਸੈੱਟ 'ਚ 100 ਬੈਠਕ ਮਾਰਨੀ, ਵੱਧ ਨਹੀਂ, ਜ਼ਿਆਦਾ ਨਹੀਂ। ਮੈਂ ਜੋ ਮੈਨੂੰ ਪਤਾ ਸਪਰੰਟਾਂ ਲੱਗੀਆਂ ਐ, ਜ਼ੋਰ ਲੱਗਾ, ਠੀਕ ਆ। 100 ਸਪਰੰਟ ਮਾਰ ਕੇ ਨਾ, ਤੇ ਉਹ ਦੂਜਾ 100 ਬੈਠਕ ਮਾਰ ਕੇ ਤੇ 10 ਹੀ ਡੰਡ ਮਾਰਨੇ ਵੱਡੇ, 10 ਹੀ, 10, ਵੱਧ ਨਹੀਂ ਮਾਰਨੇ। ਜ਼ਿਆਦਾ ਨਹੀਂ ਆਂਦਾ 50 ਲਾਓ, 100 ਲਾਓ, 10 ਮਾਰਨੇ ਆ, ਪਰ ਲੱਗਣੇ ਤਰੀਕੇ ਨਾਲ ਚਾਹੀਦੀ ਮਿਹਨਤ। ਉਹ ਠੀਕ ਆ? ਹਾਂ, ਚਲੋ ਸ਼ੁਰੂ ਕਰੋ, ਸਟਾਰਟ, ਸਟਾਰਟ। ਭਲਵਾਨ ਜੀ, ਅੱਗੇ ਪਿੱਛੇ ਨਹੀਂ ਜਾਣਾ ਤੁਹਾਨੂੰ, ਗੋਪੀ ਭਲਵਾਨ ਜੀ। ਹਾਂ, ਜਿੱਦਾਂ ਆਹ ਲਾਉਂਦੇ, ਇਦਾਂ ਲਾਓ ਤੇ ਲਾਓ ਪੈਰਾਂ ਦੇ, ਤੁਸੀਂ ਪੱਬਾਂ ਦੇ ਲਾਉਂਦੇ ਜੇ। ਹਾਂ, ਪੂਰਿਆਂ ਦੇ ਫੁੱਲ। ਸ਼ਾਬਾਸ਼, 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 ਤਗੜੇ ਜੇ, ਤਗੜੇ, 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 ਤਗੜੇ। ਸ਼ਾਬਾਸ਼, ਸ਼ਾਬਾਸ਼ ਪੁੱਤ, ਸ਼ਾਬਾਸ਼। ਰਾਜਾ ਥੱਲੇ ਜਾ ਥੋੜ੍ਹਾ ਜਿਹਾ। ਚਲੋ ਚੱਲ ਮਾਮਾ, ਬੈਠਕਾਂ ਤੁਸੀਂ 20-20 ਨਹੀਂ ਮਾਰੀਆਂ ਤੇ ਡਿੱਗੀ ਜਾਂਦਾ ਜੇ। ਕੀ ਹੋਇਆ ਜੇ? ਕਿੰਨੀਆਂ? ਹੋ ਗਿਆ ਤੁਹਾਨੂੰ ਇੱਕ ਸੈੱਟ ਜੀ। ਹੈਂ? ਹਾਲਾਤ ਵੇਖ ਲਓ ਆਪਦੇ। ਨਿਸ਼ਾਨ ਲਾ, ਲਾ, ਲਾ। ਤੂੰ ਅਜੇ ਥੱਲੇ ਨਹੀਂ ਟਾਈਮ, ਜਿਹੜੀ ਚੀਜ਼ ਮੈਂ ਲੱਭਣ ਡਿਆ, ਉਹ ਨਹੀਂ ਹੈਗੀ ਤੇਰੇ ਕੋਲ। ਚੱਲ, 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 ਵੱਧ ਲਾ ਜਿੰਨੀਆਂ ਵੱਜਦੀਆਂ। ਚਲੋ ਭਲਵਾਨ ਜੀ, ਚੱਲ, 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 ਚੱਲ। ਗੋਪੀ, ਜੇ ਕਿਤੇ ਕੱਲ੍ਹ ਮੈਂ ਪੂਰੇ ਮੈਚ 'ਚ ਹੁੰਦਾ ਨਾ, ਮੈਂ ਲਾਸਟ ਸ਼ਹਿਰ ਗਿਆ ਹਾਂ, ਇੱਕ ਕਬੱਡੀ ਵੇਲੇ ਆਇਆ, ਜਦੋਂ ਇੱਕ ਰਹਿ ਗਈ। ਤੇ ਨਹੀਂ ਤਾਂ ਤੈਨੂੰ ਮੈਂ ਮੈਚ ਹੀ ਕੁੱਟਣਾ ਪੈਣਾ, ਜਿੱਦਾਂ ਪਾਕਿਸਤਾਨ ਵਾਲੇ ਨਹੀਂ ਕੁੱਟਦੇ, ਇਦਾਂ ਰੱਖਣੀਆਂ ਤੇਰੇ ਮੈਂ, ਠੀਕ ਆ? ਜਦੋਂ ਮੈਂ ਨਾਲ ਹੁੰਦਾ ਟੀਮ ਦੇ, ਉਦੋਂ ਕਿੱਦਾਂ ਤੁਸੀਂ ਜੱਫੇ ਜੁੱਫੇ ਪਾ ਜਾਂਦੇ ਜੇ? ਕੀ ਡਰ ਹੁੰਦਾ ਏ?
ਕੋਠਾ ਸਲਾਹ ਹੁੰਦੀ।
ਹਾਂ?
ਸਲਾਹ ਦੇ ਦੇ ਚੁੱਕ ਕੇ। ਉਹ ਕੋਠਾ ਬੰਦਿਆਂ ਦੇ ਹੁੰਦਿਆਂ ਤੋੜ ਦਿੰਦੇ। ਮੈਂ ਦੋ ਟੱਚ ਲਏ ਨਾ, ਉਹਨਾਂ ਦੇ ਤੂੰ ਕੱਲਾ ਲੱਗ ਗਿਆ ਜਿਹੜਾ।
ਕਰ ਤੂੰ ਉਹਨੂੰ ਆ ਯਾਰ, ਮੇਰੀ ਟੀਮ ਮੈਚ ਖੇਡਣ ਡਈ, ਮੈਂ ਜਿੱਦਾਂ ਮਰਜ਼ੀ ਖੇਡਾਂ।
ਸੀਨੀਅਰ ਹੀ ਮੈਂ ਹੁਣ।
ਇਹ ਨਹੀਂ ਹੁੰਦਾ, ਸੀਨੀਅਰ ਸੀਨੀਅਰ ਦਾ ਨਹੀਂ ਕੋਈ ਮਤਲਬ ਹੁੰਦਾ, ਠੀਕ ਆ? ਤੂੰ ਮਾਮਾ ਏਰੀਆ 'ਚ ਮੈਚ ਖੇਡਣ ਡਿਆ, ਖੁੱਲ੍ਹ ਕੇ ਟੱਚ ਲੈ, ਬੰਦਾ ਹੀ ਭੱਜ ਜੂਗਾ ਅਗਲਾ, ਜ਼ੋਰ ਤੇ ਲਵਾ, ਅੱਗੇ ਹੋ ਕੇ ਪਤਾ ਲੱਗੇ।
ਪੁਰਾਣੇ ਸੀ ਨਾ ਰੇਡਰ।
ਪੁਰਾਣੇ ਸਾਰੇ ਥੱਲੇ ਥੋੜ੍ਹਾ ਨਾ।
ਉਹ ਪਲਟੀਨਾ ਜਿਹਾ ਵੇਖਿਆ ਕਿੱਡਾ
ਕਾਇਮ ਹੋਇਆ? ਉਹ ਪਲਟੀਨੇ ਨੂੰ ਪੈ ਗਈ ਪੁੱਠੀ, ਇੱਕ ਹੋਰ ਕਿਤੇ ਆਉਂਦਾ, ਚੜ੍ਹ ਜਾਣਾ ਕੰਮ ਨੂੰ।
ਖੇਮ
ਕਰਨ ਦਾ।
ਚਿੱਟਾ ਉਹਦੇ, ਚਿੱਟਾ ਆਇਆ
ਪਲਟੀਨਾ। ਪਲਟੀਨਾ ਇੱਕ। ਨਹੀਂ, ਨਹੀਂ, ਇੱਕ ਹੋਰ ਪਲਟੀਨਾ ਮਾਮਾ, ਉਹ ਕਿੱਡੇ ਵੇਖ ਲਾ। ਠੀਕ ਆ। ਜਦੋਂ ਹਰਾਸ ਕਰਨਾ ਨਾ ਰੇਡਰ ਤੇ, ਤੇਰੀ ਸਪੀਡ ਬੈਠਾਂ ਦੀ ਹੋਣੀ ਚਾਹੀਦੀ। ਕਿਹੜੀ ਹੋਣੀ ਚਾਹੀਦੀ? ਫੁੱਲ ਸਪੀਡ ਹੋਣੀ ਚਾਹੀਦੀ ਬੈਠਕਾਂ ਵਾਲੀ। ਪਤਾ ਹੀ ਨਾ ਲੱਗੇ ਬੰਦਾ ਕਦੋਂ ਥੱਲੇ ਗਿਆ, ਕਦੋਂ ਉੱਤੇ ਆਇਆ। ਫੇਰ ਤੂੰ ਜਿੱਥੋਂ ਮਰਜ਼ੀ ਰੇਡਰ ਫੜ ਲਾ। ਉਹ ਠੀਕ ਆ? ਜੇ ਤੂੰ ਨਾ ਫੜੇਂਗਾ ਤੇ ਮੈਨੂੰ ਕਹਿ ਦੀਂ, ਪਰ ਤੂੰ ਅਜੇ ਥੱਲਿਓਂ ਸਲੋ ਈ ਤੂੰ, ਇਹਨੂੰ ਤੇਜ਼ ਕਰ।
ਹਮਾਰਾ ਗਰਾਊਂਡ ਵਾ, ਤੁਸੀਂ ਤੇਜ਼ ਕਰਨਾ, ਮੈਂ ਚਲਾਉਣਾ।
ਨਹੀਂ, ਮੈਂ ਤਾਂ ਲਵਾਈ ਜਾਣ ਡਿਆ, ਪਰ ਜਿਹੜੀ ਮੈਂ ਤੈਨੂੰ ਤੇਜ਼ ਦੱਸਣ ਡਿਆ, ਉਹਨੂੰ ਤੇਜ਼ ਹੀ ਲਾ। ਠੀਕ ਆ? ਬੈਠਕ ਦੀ ਸਪੀਡ ਆ ਰੱਖ, ਏਦਾਂ ਏਦਾਂ ਰੱਖ, ਇੱਥੇ ਪੈਰ ਇੱਕ ਨਾਲ ਰੱਖ ਲਾ, ਸੈੱਟ ਕਰਕੇ ਆਪਣੇ ਕੱਦ ਦੇ ਮੁਤਾਬਕ ਏਦਾਂ ਰੱਖ ਸਪੀਡ। ਠੀਕ ਆ? ਤੁਰਿਆ ਹੀ ਆ, ਤੁਰਿਆ, ਠੀਕ ਆ? ਕਿੰਨੀਆਂ ਸਪ੍ਰਿੰਟਾਂ ਆਪਾਂ ਸਾਰੀਆਂ 20 ਮਾਰੀਆਂ ਤੇ 20 ਤੋਂ ਬਾਅਦ ਵੇਖ ਲਓ, ਤੁਹਾਡੇ ਤੋਂ ਬੈਠਕਾਂ ਨਹੀਂ ਵੱਜਣ ਡੀਆਂ। ਕਿੰਨਾ ਹੀ ਜ਼ੋਰ ਲੱਗਾ, ਇਹ ਬਾਹਲੀ ਕੋਈ ਚੜ੍ਹਾਈ ਵੀ ਨਹੀਂ ਆ। ਆ ਜਾਓ, ਆ ਜਾਓ।
ਉਹ ਪਾਣੀ ਦੀ ਬੋਤਲ ਫੜ ਲਿਓ। ਲੈ ਆ।
ਭਰੀ ਨਹੀਂ।
ਓਏ ਆ ਜਾਓ, ਚਲੋ ਸ਼ੁਰੂ ਕਰੋ।